ਅਗਰ ਤੁਹਾਨੂੰ ਪੰਜਾਬੀ ਆਂਦੀ ਹੈ, ਮੈਨੂੰ ਪੰਜਾਬੀ ਆਂਦੀ ਹੈ, ਤੇ ਉਹ ਜਿਹੜੀ ਰਿਲੇਟੇਬਿਲਿਟੀ ਹੈ ਨਾ, ਉਹ ਬੜੀ ਕੁਇਕ ਹੋ ਜਾਏਗੀ। ਇਹ ਮੇਰੇ ਲਈ ਨਹੀਂ, ਹਰ ਮਾਂ ਬੋਲੀ ਤੇ ਇਹ ਚੀਜ਼ ਓਨੀ ਹੀ ਜ਼ਿਆਦਾ ਐਪਲੀਕੇਬਲ ਹੁੰਦੀ ਹੈ। ਅਗਰ ਹਰਿਆਣਵੀ ਆ, ਅਗਰ ਹਿਮਾਚਲੀ ਬੋਲੀ ਹੈ, ਡੋਗਰੀ ਹੈ, ਕੋਈ ਵੀ ਹੈ, ਤੇ ਅਗਰ ਉਸ ਭਾਸ਼ਾ ਦੇ ਵਿੱਚ ਕਰਨਗੇ ਤੇ ਆਡੀਅੰਸ ਵੀ ਉਸੇ ਤਰੀਕੇ ਨਾਲ ਲਏਗੀ ਤੇ ਜ਼ਿਆਦਾ ਮਜ਼ਾ ਆਏਗਾ। And I am very happy ਕਿ ਪੰਜਾਬੀ ਕਾਮੇਡੀ ਦੀ ਆਡੀਅੰਸ ਹੌਲੀ ਹੌਲੀ ਵੱਧਦੀ ਜਾ ਰਹੀ ਹੈ।
ਪੰਜਾਬੀਆਂ ਬਾਰੇ ਦੋ ਚੀਜ਼ਾਂ ਖਾਸੀਆਂ ਮਸ਼ਹੂਰ ਹਨ, ਇੱਕ ਹੈ ਖਾਣਾ ਅਤੇ ਦੂਜਾ ਹੈ ਹੱਸਣਾ ਹਸਾਉਣਾ। ਅਤੇ ਇਹ ਦੋਵੇਂ ਚੀਜ਼ਾਂ ਦਾ ਸੁਮੇਲ ਹੈ ਦ ਕੌਮਿਕ ਸਿੰਘ ਦੇ ਨਾਮ ਤੋਂ ਆਪਣੀ ਉੱਘੀ ਪਹਿਚਾਣ ਬਣਾ ਚੁੱਕੇ stand up comedy artist Manpreet Singh ਵਿੱਚ। ਪੰਜਾਬ ਦੇ amritsar ਸ਼ਹਿਰ ਦੇ ਜੰਮਪਲ ਮਨਪ੍ਰੀਤ ਸਿੰਘ ਇਨ੍ਹੀਂ ਦਿਨੀਂ ਕੈਨੇਡਾ ਕਾਮੇਡੀ ਟੂਰ ਤੇ ਆਏ ਹੋਏ ਨੇ ਅਤੇ ਉਹਨਾਂ ਦੇ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਵਿੱਚ ਸਟੈਂਡ ਅਪ ਕਾਮੇਡੀ ਸ਼ੋਅ ਹੋ ਰਹੇ ਹਨ। ਉਹ ਆਪਣੀ ਮਾਂ ਬੋਲੀ ਵਿੱਚ ਕਾਮੇਡੀ ਕਰਨ ਨੂੰ ਤਵੱਜੋ ਦਿੰਦੇ ਹਨ, ਇਹ ਕਹਿੰਦੇ ਹੋਏ ਕਿ ਆਪਣੀ ਮਾਤ ਭਾਸ਼ਾ ਵਿੱਚ ਲੋਕ ਜੋਕਸ ਸਭ ਤੋਂ ਬਿਹਤਰ ਸਮਝਦੇ ਨੇ।
ਕਿਉਂਕਿ ਆਪਾਂ ਪੰਜਾਬੀ ਤੇ ਤੁਹਾਨੂੰ ਪਤਾ ਆਈਲਟਸ ਵੀ ਕੱਢ ਲੈਂਦੇ ਆ, ਹਿੰਦੀ ਤਾਂ ਹਮਾਰੀ ਵੈਸੇ ਵੀ ਅੱਛੀ ਹੋਤੀ ਹੀ ਹੈ ਪਹਿਲੇ ਹੀ, ਤਾਂ ਸਾਡੇ ਕੋਲ ਨਾ ਤਿੰਨ ਚਾਰ ਲੈਂਗੁਏਜ ਦਾ ਕੰਬੀਨੇਸ਼ਨ ਹੈਗਾ ਤੇ ਤੁਸੀਂ ਸੋਚਦੇ ਹੋ ਕਿ ਸਭ ਤੋਂ ਵਾਈਡ ਕਿਹੜੀ ਹੈ, ਆਪਾਂ ਉਹਨੂੰ ਚੂਜ਼ ਕਰੀਏ। ਸਭ ਤੋਂ ਵਾਈਡ ਚੂਜ਼ ਕਰਨ ਦੀ ਬਜਾਏ ਤੁਸੀਂ ਨਾ ਆਪਣੀ ਮਾਂ ਬੋਲੀ ਨੂੰ ਚੂਜ਼ ਕਰੋ ਤੇ ਉਹਨੂੰ ਵਾਈਡ ਕਰਨ ਦੀ ਕੋਸ਼ਿਸ਼ ਕਰੋ। ਜਿਹੜੇ ਤੁਹਾਡੇ ਤੋਂ ਬਾਅਦ ਚ ਲੋਕ ਆਣਗੇ ਨਾ, ਉਹ ਤੁਹਾਡਾ ਕਦੀ ਨਾ ਕਦੀ thank you ਕਰਕੇ ਜਾਣਗੇ ਕਿ ਤੁਸੀਂ ਇੱਕ ਮਾਰਕੀਟ ਸਟੈਬਲਿਸ਼ ਕੀਤੀ ਸੀ ਤੇ ਅੱਜ ਉਸ ਮਾਰਕੀਟ ਦੇ ਕਰਕੇ ਮੈਨੂੰ ਰੋਟੀ ਮਿਲ ਰਹੀ ਹੈ।
ਆਪਣੇ ਕਾਮੇਡੀ ਦੇ ਟੌਪਿਕ ਚੁਣਨ ਬਾਰੇ ਗੱਲ ਕਰਦੇ ਮਨਪ੍ਰੀਤ ਦੱਸਦੇ ਹਨ ਕਿ ਇੱਕ ਚੰਗਾ ਲੇਖਕ ਅਤੇ ਵਕਤਾ ਹੋਣਾ ਵੀ ਕਾਮੇਡੀਅਨ ਬਣਨ ਲਈ ਅਹਿਮ ਹੈ ਅਤੇ ਇੱਕ ਚੰਗਾ ਲੇਖਕ ਪ੍ਰੇਰਨਾ ਆਪਣੇ ਆਸ-ਪਾਸ ਦੇ ਮਾਹੌਲ ਅਤੇ ਆਪਣੀ ਜ਼ਿੰਦਗੀ ਤੋਂ ਲੈ ਲੈਂਦਾ ਹੈ।
ਉਹ ਸਟੋਰੀ ਹੀ ਹੋਵੇ, ਕੋਈ ਨਾ ਕੋਈ ਸਟੋਰੀ, ਉਹਦੇ ਵਿੱਚ ਕਰੈਕਟਰ ਹੋਣ, ਬਟ ਜੇ ਮੈਂ ਆਡੀਅੰਸ ਦੇ ਪੁਆਇੰਟ ਆਫ View ਨਾਲ ਸੋਚਾਂ ਤੇ ਮੈਂ ਇਹ ਚੀਜ਼ ਸੋਚਦਾ ਕਿ ਉਹ ਮਿਡਲ ਕਲਾਸ ਫੈਮਿਲੀ ਦੀ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਤੁਹਾਡੇ ਮੇਰੇ ਵਾਲੀ ਫੈਮਿਲੀ ਹੋ ਗਈ, ਮੰਮੀ ਪਾਪਾ ਦੇ ਉੱਤੇ, ਅਰਾਊਂਡ ਫੈਮਿਲੀ ਦੇ ਉੱਤੇ ਜੋਕਸ ਹੋਣੇ ਚਾਹੀਦੇ ਤਾਂ ਕਿ ਉਹਦੇ ਨਾਲ ਰਿਲੇਟੇਬਿਲਿਟੀ ਬਣੀ ਰਵੇ। ਤੇ ਮੈਂ ਰਿਲੇਟੇਬਿਲਿਟੀ ਨੂੰ ਬਹੁਤ ਜ਼ਿਆਦਾ ਕੰਸੀਡਰ ਕਰਦਾ ਕਿ ਜਿਹੜੀ ਗੱਲ ਮੈਂ ਕਰ ਰਿਹਾ ਉਹ ਐਗਜ਼ਿਸਟ ਕਰ ਰਹੀ ਹੋਵੇ, ਮੈਂ ਝੂਠ ਨਾ ਮਾਰ ਰਿਹਾ ਹੋਵਾਂ। ਇੰਡੀਆ 'ਚ ਪੋਲੀਟੀਕਲ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਬਟ ਬਾਕੀ ਕਾਮਿਕ ਕਰਦੇ ਪਏ ਆ, ਫਿਰ ਆਪਾਂ ਉਹਨਾਂ ਦੇ ਜਨਰ 'ਚ ਕਿਉਂ ਵੜਨਾ, ਅਸੀਂ ਆਪਣੇ ਵਾਲਾ ਕਰ ਲੈਂਦੇ ਹਾਂ। ਤੇ ਕੋਸ਼ਿਸ਼ ਤੇ ਹੈਗੀ ਆ ਕਿ ਸਟਾਇਰ ਮੇਰਾ ਕੋਈ ਨਾ ਕੋਈ ਕਿਤੇ ਨਾ ਕਿਤੇ ਆਵੇ। ਆਪਾਂ ਨਾ ਪੰਜਾਬੀ ਵਾਲੀ ਆਡੀਅੰਸ ਨੂੰ ਆਪਣੇ ਵੱਲ ਮੂਵ ਕਰ ਰਹੇ ਨਾ, ਉਹਨਾਂ ਨੂੰ ਲੱਗਦਾ ਹੈ ਕਿ ਮਿਮਿਕਰੀ ਹੀ ਸਟੈਂਡ ਅਪ ਆ। ਉਹ ਹਜੇ ਵੀ ਕਿਤੇ ਮੈਂ ਕਈ ਵਾਰੀ ਸ਼ੋਅ ਕਰਨ ਜਾਵਾਂਗਾ ਤੇ ਉਹ ਕਹਿਣਗੇ ਫਿਰ ਤੁਸੀਂ ਨਾ ਇੱਦਾਂ ਕਰੋ, ਸ਼ਾਹਰੁਖ ਖਾਨ ਦੀ ਆਵਾਜ਼ ਕੱਢ ਕੇ ਦਿਖਾਓ। ਤੇ ਉਹ ਹਜੇ ਕਈ ਲੋਕ ਹੈਗੇ ਨੇ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਨੂੰ ਲੈ ਕੇ ਡਿਫੀਕਲਟੀ ਆ ਰਹੀ ਹੈ ਕਿ ਸਟੈਂਡ ਅਪ ਹੈ ਕੀ ਹੈ, ਬਟ ਆਉਣ ਵਾਲੇ ਕੁਝ ਟਾਈਮ ਤੱਕ ਆਪਾਂ ਇਹਨੂੰ ਇਹ ਕਲੀਅਰ ਕਰ ਦਾਂਗੇ ਕਿ ਸਟੈਂਡ ਅਪ ਤੇ ਮਿਮਿਕਰੀ ਦੋਨੋਂ ਅਲੱਗ-ਅਲੱਗ ਚੀਜ਼ਾਂ।
ਅਤੇ ਮੁਮਕਿਨ ਹੈ ਕਿ ਕਿਸੇ ਨੂੰ ਇੱਕ ਕਮੇਡੀਅਨ ਦੇ ਹਾਸੇ ਵਿੱਚ ਕੱਸੇ ਹੋਏ ਤੰਜ ਜਾਂ ਫਿਰ ਕੁਝ ਸਿੱਠਣੀਆਂ ਵਾਂਗ ਮਖੌਲ ਕੀਤੀਆਂ ਗਈਆਂ ਟਿੱਚਰਾਂ ਪਸੰਦ ਨਾ ਆਈਆਂ ਹੋਣ।
ਕਿਉਂਕਿ ਇੱਕ ਕਮੇਡੀਅਨ ਵੀ ਤੇ ਆਪਣੇ ਤੇ ਕਿੰਨੇ ਜੋਕ ਬਣਾਉਂਦਾ ਹੀ ਹੈ।
ਹੁਣ ਜਿਹਨੂੰ ਪ੍ਰੋਬਲਮ ਹੈਗੀ ਹੈ ਨਾ radhika, ਉਹਨੂੰ ਹੋਣੀ ਹੋਣੀ ਆ। ਉਹ ਉਹਨਾਂ ਕਿਸੇ ਵੀ ਚੀਜ਼ ਤੇ, ਜੇ ਮੈਂ ਜੋਕ ਲਿਖ ਰਿਹਾ ਤੇ ਮੈਂ ਕਿਸੇ ਦੇ ਪਾਪਾ ਤੇ ਜੋਕ ਲਿਖਾਂਗਾ ਤੇ ਮੈਨੂੰ ਲੱਗੇਗਾ ਕਿ ਅਗਲਾ ਬੰਦਾ ਗੁੱਸਾ ਕਰ ਲੇਗਾ। ਮੈਂ ਉਹੀ ਜੋਕ ਆਪਣੇ ਪਾਪਾ ਤੇ ਲਿਖ ਲਾਂਗਾ ਕਿ ਮੇਰੇ ਪਾਪਾ ਇਦਾਂ ਕਰਦੇ ਆ। ਬਟ ਜਿਹਨੂੰ ਗੁੱਸਾ ਲੱਗਣਾ ਨਾ, ਉਹਨੇ ਉਹੀ ਲਿਖ ਦੇਣਾ, ਲੈ ਆਪਣੇ ਡੈਡੀ ਤੇ ਜੋਕ ਬਣਾਈ ਜਾਂਦਾ।
ਇਹ ਪੁੱਛਣ ਤੇ ਕਿ ਜਿਹੜੇ ਲੋਕ ਸਟੈਂਡ ਅਪ ਕਾਮੇਡੀ ਵਿੱਚ ਆਉਣਾ ਚਾਹੁੰਦੇ ਹਨ ਉਹ ਸ਼ੁਰੂਆਤ ਕਿਵੇਂ ਕਰ ਸਕਦੇ ਹਨ ਅਤੇ ਕਿਸ ਰਾਹ ਚੱਲ ਸਕਦੇ ਨੇ, ਇਸ ਤੇ ਉਹ ਕਹਿੰਦੇ ਹਨ,
ਤੁਸੀਂ ਬੈਠ ਕੇ ਜੋਕ ਲਿਖਣੇ ਸਭ ਤੋਂ ਪਹਿਲੇ, ਕਿਉਂਕਿ ਅੱਛਾ ਕਮੇਡੀਅਨ ਉਹੀ ਹੋ ਸਕਦਾ ਜਿਹੜਾ ਅੱਛਾ ਰਾਈਟਰ ਹੈ। ਬਿਨਾਂ ਰਾਈਟਰ ਤੋਂ ਤੁਸੀਂ ਕਮੇਡੀਅਨ ਨਹੀਂ ਬਣ ਸਕਦੇ। ਅਗਰ ਤੁਸੀਂ ਕਹੋ ਕਿ ਤੁਸੀਂ ਮੇਰਾ radhika ਮੇਰਾ ਕੰਟੈਂਟ ਲਿਖ ਦੇਵੇ ਤੇ ਮਨਪ੍ਰੀਤ ਉਹਨੂੰ ਡਿਲੀਵਰ ਕਰ ਦੇਵੇ, ਉਹ ਨਾ ਗੈਪ ਰਹਿ ਜਾਏਗਾ। ਜਿਹੜਾ ਪੁਆਇੰਟ ਆਫ View ਦੋਨਾਂ ਦਾ ਅਲੱਗ-ਅਲੱਗ ਹੈ, ਸੋਚਣ ਦਾ ਨਜ਼ਰੀਆ ਅਲੱਗ ਹੈ ਤੇ ਡਿਲੀਵਰ ਕਰਨ ਦਾ ਤਰੀਕਾ ਚੇਂਜ ਹੋ ਜਾਏਗਾ। ਤੁਸੀਂ ਸਭ ਤੋਂ ਪਹਿਲੇ ਰਾਈਟਰ ਬਣੋ, ਕੁਝ ਜੋਕ ਲਿਖੋ। ਅਗਰ ਤੁਸੀਂ ਪੰਜਾਬੀ ਫੈਮਿਲੀ 'ਚੋਂ ਤੇ ਆਪਣੀ ਮੰਮੀ ਨਾਲ ਬੈਠੋ, ਆਪਣੀ ਭੂਆ ਨਾਲ ਬੈਠੋ, ਮਾਸੀ ਨਾਲ ਬੈਠੋ, ਅੱਧੇ ਜੋਕ ਤੇ ਤੁਹਾਨੂੰ ਉਹਨਾਂ ਨੇ ਦੇ ਦੇਣੇ ਆ, ਜਿੱਦਾਂ ਦੇ ਸਾਡੇ ਰਿਸ਼ਤੇਦਾਰ ਹੁੰਦੇ ਆ ਨਾ। ਤੇ ਫਿਰ ਉਹ ਤੋਂ ਜੋਕ ਜੋਕ ਲਿਖ ਕੇ ਤੁਸੀਂ ਨਾ ਓਪਨ ਮਾਈਕ 'ਚ ਜਾ ਕੇ ਟਰਾਈ ਕਰੋ। ਓਪਨ ਮਾਈਕ 'ਚ ਨਹੀਂ ਜਾਣਾ, ਤੁਸੀਂ ਇੰਸਟਾਗ੍ਰਾਮ ਤੇ ਟਰਾਈ ਕਰ ਲਓ। ਇੰਸਟਾਗ੍ਰਾਮ ਤੇ ਇੱਕ ਅੱਧੇ ਮਿੰਟ ਦੀ ਵੀਡੀਓ ਪਾ ਕੇ ਦੇਖੋ ਲੋਕੀ ਕਿੱਦਾਂ ਦਾ ਰਿਸਪੌਂਡ ਕਰਦੇ ਹੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਆਡੀਅੰਸ ਕਾਫੀ ਵਾਈਡ ਹੋ ਚੁੱਕੀ ਹੈ। ਤੇ ਜਦੋਂ ਤੁਸੀਂ 1 ਮਿੰਟ, 2 ਮਿੰਟ, 5 ਮਿੰਟ ਲਿਖ ਲੈਂਦੇ ਹੋ, ਫਿਰ ਓਪਨ ਮਾਈਕ ਤੇ ਜਾਣਾ ਸ਼ੁਰੂ ਕਰੋ।
ਤੁਸੀਂ The Comic Singh ਦੇ ਸ਼ੋਜ਼ ਕਿੱਥੇ ਵੇਖ ਸਕਦੇ ਹੋ?
18 ਤਰੀਕ ਨੂੰ ਟੋਰਾਂਟੋ 'ਚ ਸ਼ੋਅ ਹੈ ਤੇ 26 ਤਰੀਕ ਨੂੰ ਐਡਮਿੰਟਨ ਹੈ ਤੇ 31 ਤਰੀਕ ਨੂੰ ਕੈਮਲੂਪਸ ਦੇ ਵਿੱਚ ਸ਼ੋਅ ਹੈ। ਤੇ ਅਗਰ ਤੁਸੀਂ ਇੰਨਾ ਜਗ੍ਹਾ ਤੇ ਰਹਿੰਦੇ ਹੋ ਤੇ ਆਪਣੀ ਫੈਮਿਲੀ ਨਾਲ ਆਉਣਾ ਚਾਹੁੰਦੇ ਹੋ, ਪੰਜਾਬੀ ਸਮਝਦੇ ਹੋ, ਤੇ ਪਲੀਜ਼ ਤੁਸੀਂ ਜ਼ਰੂਰ ਆਓ। ਤੁਹਾਨੂੰ ਜਿੰਨਾ ਵਧੀਆ ਲੱਗੇਗਾ ਉਨਾ ਜ਼ਿਆਦਾ ਵਧੀਆ ਮੈਨੂੰ ਲੱਗੇਗਾ।
ਜਾਂਦੇ ਜਾਂਦੇ ਮੇਰੇ ਬਚਪਨ ਦੀ ਇੱਕ ਯਾਦ, ਰਾਸ਼ਨ ਕਾਰਡ ਬਾਰੇ ਜੋਕ ਕਰਦੇ ਮਨਪ੍ਰੀਤ ਕਹਿੰਦੇ ਨੇ,
ਹੁਣ ਰਾਸ਼ਨ ਕਾਰਡ ਦਾ ਕਨਸੈਪਟ ਖਤਮ ਹੋ ਗਿਆ, ਕਿਉਂਕਿ ਹੁਣ ਆਪਾਂ ਅਪਰ ਮਿਡਲ ਕਲਾਸ ਹੋ ਗਏ ਹਾਂ ਨਾ। ਤੇ ਤਾਂ ਕਰਕੇ ਅਗਰ ਮੈਂ ਜੌਬ ਦੀ ਇੰਟਰਵਿਊ ਦੇਣ ਆਇਆ ਤੇ ਤੁਸੀਂ ਮੈਨੂੰ ਜੌਬ ਤੇ ਰੱਖਣਾ, ਤੁਸੀਂ ਮੈਨੂੰ ਪੁੱਛੋਗੇ ਤੁਸੀਂ ਕਿਵੇਂ ਹੋ, ਤੇ ਮੈਂ ਕਹੂੰਗਾ ਮੈਂ ਲੋਅਰ ਮਿਡਲ ਕਲਾਸ ਹਾਂ ਜੀ। ਕਿਉਂਕਿ ਹੁਣ ਇਹਨੂੰ ਉਲਟਾ ਕਰ ਲਓ, ਬੰਦਾ ਕਹਿੰਦਾ, ਬੰਦਾ ਡੇਟ ਤੇ ਆਇਆ ਹੋਵੇ, ਕਹਿੰਦਾ ਅਪਰ ਮਿਡਲ ਕਲਾਸ ਫੈਮਿਲੀ, ਪਾਪਾ ਦਾ ਇਦਾਂ ਬਿਜ਼ਨਸ ਆ, ਇਹ ਉਹ, ਹਨਾ। ਤੇ ਉਹ ਡਿਪੈਂਡ ਕਰਦਾ ਸਿਚੁਏਸ਼ਨ ਦੇ ਹਿਸਾਬ ਨਾਲ। ਤੇ
Radhika Sharma, Omni News.